ਪੰਜਾਬ ਦਾ ਸਭ ਤੋਂ ਚਰਚਿਤ ਪਿੰਡ ਹਰਦੋਵਾਲ, ਜਿੱਥੇ ਦੋ ਕਰੋੜ ਤੱਕ ਬੋਲੀ ਲਗਾ ਦਿੱਤੀ ਗਈ ਸਰਪੰਚੀ ਦੇ ਲਈ, ਪਰ ਇੱਥੇ ਦੋ ਕਰੋੜ ਦੀ ਵੀ ਸਰਪੰਚੀ ਨਹੀਂ ਮਿਲੀ ਅਤੇ ਉਸ ਤੋਂ ਬਾਅਦ ਇੱਥੇ ਨਵਾਂ ਸਰਪੰਚ ਹੁਣ ਬਣ ਚੁੱਕਿਆ ਹੈ ਸਰਬਸੰਮਤੀ ਦੇ ਨਾਲ। ਸਰਪੰਚ ਕਿਸ ਨੂੰ ਬਣਾਇਆ ਗਿਆ, ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੇ ਵਿੱਚ ਸ਼ਾਮਲ ਚੰਨਣ ਸਿੰਘ ਖਾਲਸਾ ਦੇ ਕਰੀਬੀ ਆਮ ਆਦਮੀ ਪਾਰਟੀ ਦੇ ਵਰਕਰ ਸਰਵਣ ਸਿੰਘ ਦੀ ਪਤਨੀ ਜੋਤੀ ਨੂੰ ਇੱਥੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਗਿਆ ਹੈ। ਤਾਂ ਇੱਥੇ ਭਾਜਪਾ ਦੇ ਇੱਕ ਵਰਕਰ ਜੋ ਆਪਣੇ ਆਪ ਨੂੰ ਕਹਾਉਂਦਾ ਸੀ, ਉਸ ਦੇ ਵੱਲੋਂ ਦੋ ਕਰੋੜ ਰੁਪਏ ਤੱਕ ਦਾ ਆਫਰ ਪਿੰਡ ਵਾਸੀਆਂ ਨੂੰ ਦੇ ਦਿੱਤਾ ਗਿਆ ਸੀ ਕਿ ਮੈਂ ਪਿੰਡ ਦੇ ਲਈ ਦੋ ਕਰੋੜ ਰੁਪਏ ਦੇ ਦੇਵਾਂਗਾ, ਮੈਨੂੰ ਸਰਪੰਚ ਬਣਾ ਦਿਓ। ਪਰ ਪਿੰਡ ਵਾਸੀਆਂ ਨੇ ਇਸ ਤੋਂ ਬਾਅਦ ਮੀਟਿੰਗ ਕੀਤੀ ਅਤੇ ਫੈਸਲਾ ਕੀਤਾ ਕਿ ਇੱਥੇ ਸਰਪੰਚ ਜੋਤੀ, ਜੋ ਕਿ ਸਰਵਣ ਸਿੰਘ ਦੀ ਪਤਨੀ ਹੈ, ਉਸ ਨੂੰ ਬਣਾ ਦਿੱਤਾ ਗਿਆ ਹੈ। ਤਾਂ ਇਸ ਦਾ ਦੋ ਕਰੋੜ ਰੁਪਇਆ ਧਰਿਆ ਧਰਾਇਆ ਰਹਿ ਗਿਆ, ਸਰਪੰਚੀ ਫਿਰ ਵੀ ਨਹੀਂ ਮਿਲੀ ਅਤੇ ਹੁਣ ਇਸੇ ਮਾਮਲੇ ਨੂੰ ਲੈ ਕੇ ਵੀ ਹੁਣ ਹਾਈ ਕੋਰਟ ਤੱਕ ਪਹੁੰਚ ਹੋ ਗਈ ਹੈ। ਸਤਿੰਦਰ ਕੌਰ ਜੋ ਕਿ ਐਡਵੋਕੇਟ ਨੇ, ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾ ਕੇ ਇਸ ਤਰੀਕੇ ਨਾਲ ਜੋ ਬੋਲੀਆਂ ਲਾਈਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਗੁਰਦਾਸਪੁਰ ਦੇ ਡੀਸੀ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਏਡੀਸੀ ਅਤੇ ਐਸਡੀਐਮ ਨੂੰ ਹੁਕਮ ਦੇ ਦਿੱਤੇ ਗਏ ਨੇ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਵੇ ਅਤੇ ਸਬੂਤਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਪਰ ਇਸ ਪਿੰਡ ਦੇ ਵਿੱਚ ਜਿਸ ਦੇ ਵੱਲੋਂ ਦੋ ਕਰੋੜ ਰੁਪਏ ਤੱਕ ਬੋਲੀ ਲਾ ਦਿੱਤੀ ਗਈ, ਉਸ ਨੂੰ ਸਰਪੰਚ ਬਣਾਉਣ ਦੀ ਬਜਾਏ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਆਗੂ ਸਰਵਣ ਸਿੰਘ ਦੀ ਪਤਨੀ ਜੋਤੀ ਨੂੰ ਆਪਣਾ ਸਰਪੰਚ ਸਰਬਸੰਮਤੀ ਨਾਲ ਚੁਣ ਲਿਆ ਹੈ। ਤਾਂ ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।